ਅੱਜ ਸ਼ਿਵ ਬਟਾਲਵੀ ਜੀ ਦੀ 51ਵੀਂ ਬਰਸੀ ਹੈ ਔਰ ਮੈਂ ਉਹਨਾਂ ਦੀ 51ਵੀਂ ਬਰਸੀ ਦੇ ਉੱਤੇ ਜਿੰਨੇ ਵੀ ਮੇਰੇ ਵੀਰ ਅੱਜ ਤੁਸੀਂ ਆਏ ਹੋ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਔਰ ਇਹ ਸਾਡੇ ਲਈ ਇੱਕ ਬੜੇ ਫਖਰ ਦੀ ਗੱਲ ਹੈ ਕਿ ਹਰ ਸਾਲ ਅਸੀਂ ਬਟਾਲਵੀ ਜੀ ਨੂੰ ਉਹਨਾਂ ਦੇ ਬਰਸੀ ਦੇ ਉੱਤੇ ਯਾਦ ਕਰਦੇ ਹਾਂ ਔਰ ਉਹਨਾਂ ਦੀ ਲਾਈਫ ਦੇ ਬਾਰੇ ਕੁਝ ਵਿਚਾਰ ਸਾਂਝੇ ਕਰਦੇ ਹਾਂ। ਸਾਡੇ ਸਾਰਿਆਂ ਨੂੰ ਹੀ ਮਤਲਬ ਉਹਨਾਂ ਦੀਆਂ ਕਵਿਤਾਵਾਂ ਅੱਛੀਆਂ ਲੱਗਦੀਆਂ, ਜਿੱਦਾਂ ਸ਼ਿਕਰਾ ਸਾਰੇ ਗਾਉਂਦੇ ਆ, ਉਹਨਾਂ ਦਾ ਲੂਣਾ ਬਹੁਤ ਵੱਡਾ ਸ਼ਾਹਕਾਰ ਸੀਗਾ, ਇਹ ਸਾਰਿਆਂ ਨੂੰ ਪਤਾ ਹੈ। ਬਾਕੀ ਮਾਏ ਨੀ ਮਾਏ, ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਔਰਤ ਨੂੰ ਮਾਣ ਦੇਣ ਵਾਸਤੇ ਉਹਨਾਂ ਨੇ ਜਿਹੜੀ ਲੂਣਾ ਲਿਖੀ ਹੈ ਔਰ ਉਹਦੀ ਮਨ ਦੀ ਵਿਅਥਾ ਨੂੰ ਦੱਸਿਆ ਔਰ ਔਰਤ ਦਾ ਸੁਸਾਇਟੀ ਦੇ ਵਿੱਚ ਇੱਕ ਉਹਦੇ ਪੱਧਰ ਨੂੰ ਉੱਚਾ ਚੁੱਕਣ ਲਈ ਜਿਹੜਾ ਉਹਨਾਂ ਨੇ ਉਪਰਾਲਾ ਕੀਤਾ, ਉਹ ਅੱਜ ਤੱਕ ਯਾਦ ਕੀਤਾ ਜਾਂਦਾ ਔਰ ਸਟੇਜ ਦੇ ਉੱਤੇ ਉਹਨੂੰ।
ਤੁਸੀਂ ਦੇਖ ਰਹੇ ਹੋ Ludhiana Live. ਜਿੱਥੇ ਅੱਜ Shiv Kumar Batalvi ਜੀ ਦੀ ਅੱਜ 51ਵੀਂ ਬਰਸੀ ਹੈ, ਉੱਥੇ ਹੀ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੇ ਸ਼ਰਧਾਂਜਲੀ ਜਿਹੜੀ ਘਰ ਦਿੱਤੀ ਜਾਂਦੀ Shiv Kumar Batalvi ਨੂੰ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਪਰਿਵਾਰ ਦੇ ਮੈਂਬਰਾਂ ਨਾਲ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਰਾਜੀਵ ਬਟਾਲਵੀ। ਅੱਜ ਸ਼ਿਵ ਬਟਾਲਵੀ ਜੀ ਦੀ 51ਵੀਂ ਬਰਸੀ ਹੈ ਔਰ ਮੈਂ ਉਹਨਾਂ ਦੀ 51ਵੀਂ ਬਰਸੀ ਦੇ ਉੱਤੇ ਜਿੰਨੇ ਵੀ ਮੇਰੇ ਵੀਰ ਅੱਜ ਤੁਸੀਂ ਆਏ ਹੋ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਔਰ ਇਹ ਸਾਡੇ ਲਈ ਇੱਕ ਬੜੇ ਫਖਰ ਦੀ ਗੱਲ ਹੈ ਕਿ ਹਰ ਸਾਲ ਅਸੀਂ ਬਟਾਲਵੀ ਜੀ ਨੂੰ ਉਹਨਾਂ ਦੇ ਬਰਸੀ ਦੇ ਉੱਤੇ ਯਾਦ ਕਰਦੇ ਹਾਂ ਔਰ ਉਹਨਾਂ ਦੀ ਲਾਈਫ ਦੇ ਬਾਰੇ ਕੁਝ ਵਿਚਾਰ ਸਾਂਝੇ ਕਰਦੇ ਹਾਂ।
ਸਰ, ਉਹਨਾਂ ਦੀਆਂ ਯਾਦਾਂ ਬਾਰੇ ਕੁਛ ਸਾਨੂੰ ਦੱਸੋ, ਜਿਹੜੇ ਜੋ ਤੁਹਾਡੇ ਨਾਲ ਗੱਲਾਂ ਕਰਦੇ ਰਹੇ, ਕਿਸ ਤਰ੍ਹਾਂ ਕਰਦੇ ਰਹੇ?
ਹਾਂਜੀ, ਬਟਾਲਵੀ ਸਾਹਿਬ ਜਿਹੜੇ ਸੀ, ਉਹਨਾਂ ਦਾ ਆਪਣੇ ਪਰਿਵਾਰ ਨਾਲ ਸ਼ੁਰੂ ਤੋਂ ਕਾਫੀ ਲਗਾਵ ਰਿਹਾ ਔਰ ਖਾਸ ਤੌਰ 'ਤੇ ਬੱਚਿਆਂ ਨਾਲ ਉਹਨਾਂ ਦਾ ਕਾਫੀ ਲਗਾਵ ਸੀ। ਉਹ ਬੱਚਿਆਂ ਨਾਲ ਬੱਚਾ ਹੀ ਸੀਗੇ। ਜੇ ਅਸੀਂ ਛੋਟੇ ਸੀਗੇ ਤਾਂ ਸਾਨੂੰ ਕਦੀ ਮਹਿਸੂਸ ਨਹੀਂ ਹੋਇਆ ਕਿ ਇਹ ਸਾਡੇ ਤੋਂ ਵੱਡੇ ਆ। ਉਹਨਾਂ ਨੇ ਬੱਚਿਆਂ ਨਾਲ ਬੱਚਿਆਂ ਵਰਗੀਆਂ ਗੇਮਾਂ ਖੇਡਣੀਆਂ ਔਰ ਸਾਡੇ ਨਾਲ ਉਹਨਾਂ ਨੇ ਮਤਲਬ ਜਿਸ ਤਰ੍ਹਾਂ ਕੋਈ ਵੀ ਗੇਮ ਹੈ, ਜਿਸ ਤਰ੍ਹਾਂ ਅਸੀਂ ਖੇਡ ਰਹੇ ਹਾਂ, ਉਹਨਾਂ ਨੇ ਉਹ 'ਚ ਸ਼ਾਮਿਲ ਹੋ ਜਾਣਾ। ਔਰ ਠੀਕ ਹੈ, ਅੱਜ ਉਹਨਾਂ ਨੂੰ ਅਸੀਂ ਯਾਦ ਵੀ ਕਰਦੇ ਹਾਂ ਔਰ ਉਹ ਗੱਲਾਂ ਜਦੋਂ ਅਸੀਂ ਸੋਚਦੇ ਹਾਂ ਤਾਂ ਮੇਰੀਆਂ ਤਾਂ ਅੱਖਾਂ 'ਚ ਪਾਣੀ ਵੀ ਆ ਜਾਂਦਾ ਕਈ ਵਾਰ ਕਿ ਅਸੀਂ ਉਹਨਾਂ ਇੰਨੇ ਅੱਛੇ ਆਪਣੇ ਬਜ਼ੁਰਗ ਨੂੰ ਖੋ ਦਿੱਤਾ।
ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਗਾਣੇ ਲਿਖੇ ਦੇ ਆ, ਫਿਰ ਉਹ ਗਾਣੇ ਤੁਹਾਨੂੰ ਵੀ ਯਾਦ ਹੋਣਗੇ ਕਿ ਜਿਹੜੇ ਗਾਣੇ ਕਿਤੇ ਬੋਲੇ?
ਜੀ, ਕੁਦਰਤੀ ਤੌਰ 'ਤੇ ਕਿ ਜਦੋਂ ਬਟਾਲਵੀ ਸਾਹਿਬ ਇਸ ਘਰ 'ਚ ਪੋਇਟ ਸੀਗੇ, ਖੈਰ ਉਸ ਟਾਈਮ 'ਤੇ ਤਾਂ ਅਸੀਂ ਕਾਫੀ ਬੱਚੇ ਸੀ, ਛੋਟੇ ਸੀ, ਸਾਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦੀ ਕੀ ਵੈਲਿਊ ਹੈ। ਲੇਕਿਨ ਜਦੋਂ ਅਸੀਂ ਵੱਡੇ ਹੋਏ, ਜਦੋਂ ਅਸੀਂ 10ਵੀਂ ਪਾਸ ਕੀਤੀ, ਫਿਰ ਅਸਲ 'ਚ ਸਾਨੂੰ ਪਤਾ ਲੱਗਾ ਕਿ ਸਾਡੇ ਜਿਹੜੇ ਬਟਾਲਵੀ ਸਾਹਿਬ ਨੇ ਜਿਹੜੀ ਪੋਇਟਰੀ ਚਾਚਾ ਜੀ ਨੇ ਲਿਖੀ ਆ, ਉਹਦੇ ਕੀ ਮੁੱਲ ਹੈ ਔਰ ਉਹਨਾਂ ਦੀ ਇਸ ਪੰਜਾਬ ਦੀ ਸਾਹਿਤ ਕਲਾ ਨੂੰ ਕਿੱਡੀ ਵੱਡੀ ਦੇਣ ਹੈ ਉਹਨਾਂ ਦੀ। ਔਰ ਉਹਨਾਂ ਦੀਆਂ ਪੋਇਮਾਂ ਖੈਰ ਸਾਰੇ ਹੀ ਗਾਉਂਦੇ ਆ ਅਤੇ ਅਸੀਂ ਵੀ ਮਤਲਬ ਉਹਨਾਂ ਨੂੰ ਕਾਫੀ ਪਸੰਦ ਕਰਦੇ ਹਾਂ ਤੁਹਾਡੀ ਤਰ੍ਹਾਂ ਹੀ।
ਤੁਹਾਨੂੰ ਫਿਰ ਉਹਨਾਂ ਦੀ ਪੋਇਮ ਜਿਹੜੀ ਕਵਿਤਾ ਲਿਖੀ ਜਾਂਦੀ, ਕਿਹੜੀ ਵਧੀਆ ਲੱਗਦੀ ਤੁਹਾਨੂੰ?
ਮੈਨੂੰ ਦੇਖੋ, ਬਟਾਲਵੀ ਸਾਹਿਬ ਦੀ ਅੱਜ ਤੱਕ ਕੋਈ ਵੀ ਕਵਿਤਾ ਤੁਸੀਂ ਕਹਿ ਸਕਦੇ ਹੋ ਕਿ ਮਾੜੀ ਤਾਂ ਨਹੀਂ ਲੱਗੀ, ਲੇਕਿਨ ਕੁਝ ਉਹਨਾਂ ਦੀ ਐਸੀ ਪੋਇਟਰੀ ਹੈ ਜਿਹੜੀ ਕਿ ਸਾਡੇ ਸਾਰਿਆਂ ਨੂੰ ਹੀ ਮਤਲਬ ਉਹਨਾਂ ਦੀਆਂ ਕਵਿਤਾਵਾਂ ਅੱਛੀਆਂ ਲੱਗਦੀਆਂ। ਜਿੱਦਾਂ ਸ਼ਿਕਰਾ ਸਾਰੇ ਗਾਉਂਦੇ ਆ, ਉਹਨਾਂ ਦਾ ਲੂਣਾ ਬਹੁਤ ਵੱਡਾ ਸ਼ਾਹਕਾਰ ਸੀਗਾ, ਇਹ ਸਾਰਿਆਂ ਨੂੰ ਪਤਾ। ਬਾਕੀ ਮਾਏ ਨੀ ਮਾਏ, ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਫਿਰ ਉਸ ਤੋਂ ਇਲਾਵਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ। ਹਾਂਜੀ, ਫਿਰ ਰੁੱਖਾਂ 'ਤੇ ਲਿਖਿਆ ਉਹਨਾਂ ਨੇ, ਕੁਝ ਰੁੱਖ ਮੈਨੂੰ ਪੁੱਤ ਵਰਗੇ ਨੇ, ਕੁਝ ਰੁੱਖ ਵਰਗੇ ਮਾਵਾਂ, ਕੁਝ ਰੁੱਖ ਮੇਰੇ ਬਾਬੇ ਵਰਗੇ, ਪੱਤਰ ਟਾਵਾਂ ਟਾਵਾਂ। ਸੋ ਇਸ ਤਰ੍ਹਾਂ ਬਟਾਲਵੀ ਸਾਹਿਬ ਨੇ ਹਰ ਵਿਸ਼ੇ ਦੇ ਉੱਤੇ ਲਿਖਿਆ, ਚਾਹੇ ਉਹ ਕੁਦਰਤ ਨਾਲ ਸੰਬੰਧਿਤ ਸੀਗਾ ਜਾਂ ਇੱਕ ਔਰਤ ਨੂੰ ਮਾਣ ਦੇਣ ਵਾਸਤੇ ਉਹਨਾਂ ਨੇ ਜਿਹੜੀ ਲੂਣਾ ਲਿਖੀ ਹੈ ਔਰ ਉਹਦੀ ਮਨ ਦੀ ਵਿਅਥਾ ਨੂੰ ਦੱਸਿਆ ਔਰ ਔਰਤ ਦਾ ਸੁਸਾਇਟੀ ਦੇ ਵਿੱਚ ਇੱਕ ਉਹਦੇ ਪੱਧਰ ਨੂੰ ਉੱਚਾ ਚੁੱਕਣ ਲਈ ਜਿਹੜਾ ਉਹਨਾਂ ਨੇ ਉਪਰਾਲਾ ਕੀਤਾ, ਉਹ ਅੱਜ ਤੱਕ ਯਾਦ ਕੀਤਾ ਜਾਂਦਾ ਔਰ ਸਟੇਜ ਦੇ ਉੱਤੇ ਉਹਨੂੰ ਉਸ ਪਲੇਅ ਨੂੰ ਅੱਜ ਵੀ ਖੇਡਿਆ ਜਾਂਦਾ।
ਦੇਖਿਆ ਜਾਏ ਤੇ ਜਿਹੜੇ ਸਿੰਗਰ ਆ, ਸਿੰਗਰ ਵੀ ਕਾਫੀ ਆਉਂਦੇ ਹੋਣਗੇ ਤੁਹਾਡੇ ਘਰਾਂ 'ਚ, ਫਿਰ ਮਿਲਦੇ ਹੋਣਗੇ ਤੁਹਾਨੂੰ, ਕਿੱਦਾਂ ਲੱਗਦਾ ਫਿਰ ਉਸ ਵੇਲੇ?
ਦੇਖੋ ਜੀ, ਜਦੋਂ ਵੈਸੇ ਤਾਂ ਜਿਹੜੇ ਬਟਾਲਵੀ ਸਾਹਿਬ ਨੂੰ ਪਿਆਰ ਕਰਦੇ ਨੇ, ਸਾਡੇ ਲਈ ਉਹਨਾਂ ਸਾਰਿਆਂ ਦੀ ਬਹੁਤ ਵੈਲਿਊ ਆ। ਬਾਕੀ ਠੀਕ ਹੈ ਤੁਹਾਡੀ ਗੱਲ, ਇੱਥੇ ਕਾਫੀ ਮਤਲਬ ਆਪਣੇ ਸਿੰਗਰਸ ਜਾਂ ਸਾਹਿਤ ਨੂੰ ਪਿਆਰ ਕਰਨ ਵਾਲੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਇਸ ਘਰ ਦੇ ਵਿੱਚ ਆਈਆਂ ਔਰ ਉਹਨਾਂ ਨੇ ਆ ਕੇ ਉਹਨਾਂ ਦੀ ਪੋਇਟਰੀ ਵੀ ਗਾਈ ਹੈ ਔਰ ਉਹਨਾਂ ਨੂੰ ਯਾਦ ਵੀ ਕੀਤਾ। ਔਰ ਅਸੀਂ ਉਦੋਂ ਆਪਣੇ ਆਪ 'ਚ ਇੱਕ ਬੜਾ ਸਾਨੂੰ ਫਖਰ ਮਹਿਸੂਸ ਹੁੰਦਾ ਕਿ ਇੱਕ ਬਟਾਲਵੀ ਸਾਹਿਬ ਦੇ ਛੋਟੇ ਜਿਹੇ ਘਰ ਦੇ ਵਿੱਚ ਐਡੀਆਂ ਐਡੀਆਂ ਵੱਡੀਆਂ ਸ਼ਖਸੀਅਤਾਂ ਆ ਕੇ ਉਹਨੂੰ ਯਾਦ ਕਰਦੀਆਂ।
ਉਹਨਾਂ ਦੇ ਨਾਮ ਵਗੈਰਾ ਦੱਸ ਸਕਦੇ ਤੁਸੀਂ, ਕੌਣ ਕੌਣ ਤੁਹਾਨੂੰ ਮਿਲਦੇ?
ਜੀ, ਇੱਥੇ ਕਾਫੀ ਲੋਕ ਆਏ ਆਪਣੇ ਪੰਜਾਬੀ ਨਾਲ ਸੰਬੰਧਿਤ, ਜਿੰਨੇ ਵੀ ਸਾਹਿਤ ਨਾਲ ਨੇ, ਜਿਸ ਤਰ੍ਹਾਂ ਕੁਛ ਆਰਟਿਸਟ ਵੀ ਆਏ, ਜਿਸ ਤਰ੍ਹਾਂ ਗੁਰਪ੍ਰੀਤ ਘੁੱਗੀ ਜੀ ਇੱਕ ਵਾਰੀ ਆਏ ਸੀ, ਉਹਨਾਂ ਨੇ ਇੱਥੇ ਆ ਕੇ ਬਹੁਤ ਪੋਇਟਰੀ ਬੋਲੀ ਔਰ ਮੈਨੂੰ ਬੜਾ ਅੱਛਾ ਲੱਗਾ। ਫਿਰ ਉਸ ਤੋਂ ਇਲਾਵਾ ਕੁਛ ਪੋਇਟਸ ਦੀਆਂ ਫੈਮਲੀਆਂ ਵੀ ਆਈਆਂ, ਹਾਂਜੀ, ਜਿਹੜੇ ਕਿ ਅੱਜ ਜਿਸ ਤਰ੍ਹਾਂ ਕੁਝ ਸੁਰਜੀਤ ਪਾਤਰ ਜੀ ਦੇ ਰਿਲੇਸ਼ਨਸ ਸੀਗੇ, ਇੱਕ ਵਾਰੀ ਉਹ ਵੀ ਇੱਥੇ ਆਏ। ਉਸ ਤੋਂ ਇਲਾਵਾ ਹੋਰ ਵੀ ਜਿਸ ਤਰ੍ਹਾਂ ਇਸ ਘਰ ਦੇ ਵਿੱਚ ਆਪਣੇ ਪੁਰਾਣੇ ਵਕਤਾਂ 'ਚ ਅੰਮ੍ਰਿਤਾ ਪ੍ਰੀਤਮ ਆਏ, ਹਾਂਜੀ, ਵਡਾਲੀ ਬ੍ਰਦਰਸ ਆਏ ਇਸ ਘਰ ਦੇ ਵਿੱਚ, ਹੋਰ ਪੁਰਾਣੇ ਆਰਟਿਸਟ ਮੁਹੰਮਦ ਰਫੀ ਵਗੈਰਾ ਸਭ ਇਸ ਘਰ 'ਚ ਹੋ ਕੇ ਗਏ ਹੋਏ ਆ।
ਤੁਹਾਨੂੰ ਪਤਾ ਲੱਗਾ ਵੀ ਜਿਹੜੀਆਂ ਉਹਨਾਂ ਨੇ ਕਵਿਤਾ ਲਿਖੀਆਂ ਸੀ, ਉਹਦਾ ਕੀ ਮੁੱਲ ਪਿਆ ਆਣ ਕੇ ਵੀ ਸਾਰੇ ਜਿਹੜੇ ਗਾਇਕਾਰ ਤੁਹਾਡੇ ਘਰਾਂ 'ਚ ਆ ਰਹੇ?
ਦੇਖੋ ਜੀ, ਜਦੋਂ ਉਸ ਟਾਈਮ 'ਤੇ ਅਸੀਂ ਛੋਟੇ ਸੀ, ਸਾਨੂੰ ਉਹ ਇਹਦੀ ਵੈਲਿਊ ਨਹੀਂ ਸੀ ਪਤਾ, ਇਹਦਾ ਮੁੱਲ ਨਹੀਂ ਸੀ ਪਤਾ ਕਿ ਬਟਾਲਵੀ ਸਾਹਿਬ ਕੀ ਕਰ ਰਹੇ ਆ। ਔਰ ਇਹਨਾਂ ਦੀ ਪੋਇਟਰੀ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਅਸੀਂ ਜਦੋਂ ਵੱਡੇ ਹੋਏ ਹਾਂ, ਸਾਨੂੰ ਉਦੋਂ ਪਤਾ ਲੱਗਾ। ਬਾਕੀ ਇਹ ਹੈ ਕਿ ਬਟਾਲਵੀ ਸਾਹਿਬ ਦੀ ਪੋਇਟਰੀ ਨੂੰ ਸਮਝਣ ਵਾਸਤੇ ਵੀ ਸਾਡੀ ਇੱਕ ਸਮਾਜ ਨੂੰ ਕਾਫੀ ਅਰਸਾ ਲੱਗ ਗਿਆ। ਅਗਰ ਉਸ ਟਾਈਮ 'ਤੇ ਉਹਨਾਂ ਨੂੰ ਉਹ ਮੁਕਾਮ ਨਹੀਂ ਹਾਸਲ ਹੋਇਆ ਜਿਹੜਾ ਕਿ ਉਸ ਟਾਈਮ 'ਤੇ ਹੋਣਾ ਚਾਹੀਦਾ ਸੀਗਾ, ਜਿਹਦੇ ਉਹ ਹੱਕਦਾਰ ਸੀਗੇ।
ਬਾਕੀ ਵਕਤ ਨਾਲ ਹੁਣ ਕਾਫੀ ਜ਼ਿਆਦਾ ਤੁਹਾਨੂੰ ਪਤਾ ਮੀਡੀਆ ਵੀ ਕਾਫੀ ਸਟਰੋਂਗ ਹੈ ਔਰ ਉਸ ਟਾਈਮ 'ਤੇ ਸਿਰਫ ਇੱਕ ਮੁਸ਼ਾਇਰੇ ਹੁੰਦੇ ਸੀ, ਉਹਦੇ ਬਦੌਲਤ ਹੀ ਬਟਾਲਵੀ ਸਾਹਿਬ ਉਸ ਟਾਈਮ 'ਤੇ ਜਾਣੇ ਜਾਂਦੇ ਸੀ। ਬਟਾਲਵੀ ਸਾਹਿਬ ਨੇ ਜਦੋਂ ਇਹ ਐਡਾ ਵੱਡਾ ਸ਼ਾਹਕਾਰ ਜਦੋਂ ਆਪਣੇ ਰੱਖਿਆ ਆਪਣੀ ਪੋਇਟਰੀ ਦੇ ਜ਼ਰੀਏ, ਅਤੇ ਨੈਚੁਰਲੀ ਉਹਨਾਂ ਦੀ ਗੱਲ ਨੂੰ ਸਾਰਿਆਂ ਨੇ ਉਸ ਟਾਈਮ 'ਤੇ ਐਕਸੈਪਟ ਕੀਤਾ। ਜਿੰਨੇ ਵੀ ਉਸ ਟਾਈਮ 'ਤੇ ਬੁੱਧੀਜੀਵੀ ਸੀਗੇ, ਉਹਨਾਂ ਨੇ ਇਸ ਗੱਲ ਨੂੰ ਮੰਨਿਆ ਕਿ ਨਹੀਂ, ਬਟਾਲਵੀ ਠੀਕ ਕਹਿੰਦੇ ਆ ਔਰ ਸ਼ਿਵ ਨੇ ਵਾਕਈ ਠੀਕ ਲੂਣਾ ਨੂੰ ਜਿਹੜਾ ਮੁਕਾਮ ਦੀ ਜਿਹੜੀ ਉਹ ਹੱਕਦਾਰ ਸੀ, ਉਹਨੂੰ ਉਹਦਾ ਅਸਲੀ ਮੁਕਾਮ ਤੱਕ ਪਹੁੰਚਾਇਆ ਔਰ ਉਸ ਦਾ ਸਦਕਾ ਹੀ ਉਹਨਾਂ ਨੂੰ ਪ੍ਰੈਜ਼ੀਡੈਂਟ ਅਵਾਰਡ ਜਾਂ ਸਾਹਿਤ ਅਕਾਦਮੀ ਪੁਰਸਕਾਰ ਦਿੱਤਾ ਗਿਆ 1965 ਦੇ ਵਿੱਚ।
ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸੀਮਾ ਬਟਾਲਵੀ ਹੈ ਅਤੇ ਮੈਂ ਬਟਾਲਵੀ ਸਾਹਿਬ ਜੀ ਦੇ ਪਰਿਵਾਰ ਦੀ ਬਹੂ ਹਾਂ ਅਤੇ ਮੈਂ ਉਹਨਾਂ ਨੂੰ ਨਾਂ ਨਾਲ ਤਾਂ ਨਹੀਂ ਬੋਲਾਂਗੀ, ਪਰ ਉਹਨਾਂ ਨੂੰ ਮੈਂ ਅੱਜ ਇੱਕ ਚਾਚਾ ਜੀ ਦੇ ਤੌਰ 'ਤੇ ਆਪਣੇ ਪਰਿਵਾਰਿਕ ਬਹੂ ਹੋਣ ਦੇ ਨਾਤੇ ਉਹਨਾਂ ਨੂੰ ਸ਼ਰਧਾ ਸੁਮਨ ਜਿਹੜੇ ਆ ਉਹ ਮੈਂ ਭੇਟ ਕੀਤੇ ਅੱਜ। ਅਤੇ ਮੈਨੂੰ ਉਹਨਾਂ ਦੀ 51ਵੀਂ ਵਰਸੀ 'ਤੇ ਇੱਕ ਪ੍ਰਾਊਡ ਤਾਂ ਮਹਿਸੂਸ, ਖੈਰ ਸਾਰੀ ਉਮਰ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਰਹੇਗਾ ਔਰ ਪਿਛਲੀਆਂ ਨੂੰ ਵੀ ਰਿਹਾ, ਬਟ ਇਹ ਹੁੰਦਾ ਕਿ ਸਾਡੇ ਬਜ਼ੁਰਗ ਸਾਰੇ ਜਿਹੜੇ ਹੈ ਉਹ ਉਹਨਾਂ ਦੀਆਂ ਗੱਲਾਂ ਜਿਹੜੀਆਂ ਦੱਸਦੇ ਸੀ ਸਾਨੂੰ, ਉਹ ਜਾ ਚੁੱਕੇ ਨੇ, ਪਰ ਉਹਨਾਂ ਦੀਆਂ ਗੱਲਾਂ ਨੂੰ ਅੱਜ ਤਰੋ ਤਾਜ਼ਾ ਕਰਕੇ ਐਵੇਂ ਲੱਗਦਾ ਜਿੱਦਾਂ ਬਟਾਲਵੀ ਸਾਹਿਬ ਜਾਂ ਸਾਡੇ ਚਾਚਾ ਜੀ ਸਾਡੇ ਵਿੱਚ ਹੀ ਵਿਚਰਦੇ ਪਏ ਨੇ।
ਕੀ ਲੱਗਦਾ ਤੁਹਾਨੂੰ ਉਹਨਾਂ ਦਾ ਜਿਹੜਾ ਲਿਖੀਆਂ ਹੋਈਆਂ ਕਿਤਾਬਾਂ ਦਾ ਉਹ ਨਾਂ ਜਿਹੜਾ ਉਹਨਾਂ ਦਾ ਹਾਲੇ ਵੀ ਚੱਲਦਾ ਪਿਆ?
ਬਿਲਕੁਲ ਜੀ, ਇਹ ਤਾਂ ਅਮਰ ਹੈ। ਇਹ ਤਾਂ ਜਦ ਤੱਕ ਦੁਨੀਆ ਰਹੇਗੀ ਬਟਾਲਵੀ ਸਾਹਿਬ ਦੀਆਂ ਜਿੰਨੀਆਂ ਵੀ ਬੁੱਕਸ ਨੇ ਉਹ ਰਹਿਣੀਆਂ ਨੇ ਅਤੇ ਪਲੱਸ ਇਹ ਕਿਤਾਬਾਂ ਦੇ ਵਿੱਚ ਬੱਚਿਆਂ ਨੂੰ ਵੀ ਪੜ੍ਹਾਇਆ ਜਾਏਗਾ ਔਰ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਕਿ ਬੱਚਿਆਂ ਨੂੰ ਹੋਰ ਵੀ ਜ਼ਿਆਦਾ ਇਹਦੇ ਵਿੱਚੋਂ ਇੱਕ ਤਾਂ ਸੱਭਿਆਚਾਰ ਜਾਂ ਸਾਡੀ ਹਰਿਆਵਲ, ਜਿਸ ਤਰ੍ਹਾਂ ਇਨਵਾਇਰਮੈਂਟ ਦੇ ਉੱਤੇ, ਜਨਸੰਖਿਆ ਦੇ ਉੱਤੇ ਉਹਨਾਂ ਨੇ ਹਰ ਤਰਫੋਂ ਹੀ ਆਪਣੀ ਬੁੱਕਸ ਦੇ ਵਿੱਚ ਲਿਖਿਆ ਹੈ, ਜਿਹੜਾ ਕਿ ਸਾਡੇ ਆਉਣ ਵਾਸਤੇ ਇੱਕ ਮੂਲ ਰੂਪ ਦੇ ਵਿੱਚ ਸਾਡੀ ਸੁਸਾਇਟੀ ਨੂੰ ਇੱਕ ਮਤਲਬ ਇਹਨੂੰ ਵਰਤੋਂ ਦੇ ਵਿੱਚ ਸ਼ਾਮਿਲ ਹੋਏਗਾ।
ਇਹ ਸੁਣਿਆ ਤਾਂ ਇਹਨਾਂ ਦੇ ਪਰਿਵਾਰ ਨੂੰ ਉਹਨਾਂ ਨੇ ਕਿਹਾ ਵੀ Shiv Kumar Batalvi ਨੇ ਬਹੁਤ ਜ਼ਿਆਦਾ ਜਿਹੜੇ ਗਾਣੇ ਲਿਖੇ ਵੀ, ਇੱਕ ਕਵਿਤਾ ਲਿਖੀਆਂ ਵੀ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, Ludhiana Live.